ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਚੰਗੇ ਸੋਹਣੇ ਸ਼ੌਕੀਨ ਪਸ਼ੂ ਜਿਹੜੇ ਵੀਰ ਜੀ ਉਹਨਾਂ ਕੋਲ ਹੁੰਦੇ, ਝੋਟੀਆਂ ਹੀ ਹਮੇਸ਼ਾ ਲਿਆਉਂਦੇ ਆ ਤੇ ਸਾਰਾ ਮਾਲ ਜਿਹੜਾ ਵੀਰ ਜੀ ਹੁਣਾਂ ਦਾ ਹਰਿਆਣੇ ਵਾਲੀ ਸਾਈਡ ਤੋਂ ਹੀ ਹੁੰਦਾ ਵਾ। ਤੇ ਅੱਜ ਵੀ ਤੁਹਾਨੂੰ ਤਿੰਨ ਝੋਟੀਆਂ ਚੰਗੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਸੂਈਆਂ ਸਵਾਈਆਂ ਤੁਹਾਨੂੰ ਸਾਰੀਆਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੀਆਂ ਵਾ, ਤੇ ਕੁਝ ਮਾਲ ਹੱਲੇ ਆਉਣ ਵੀ ਦਿਆ ਵਾ। ਤੇ ਗੱਲਬਾਤ ਆਪਾਂ ਕਰਦੇ ਵੀਰ ਜੀ ਹੁਣਾਂ ਨਾਲ, ਵੀਡੀਓ ਪੂਰੀ ਵੇਖਿਓ। ਚੰਗੇ ਸੋਹਣੇ ਪਸ਼ੂ ਜਿਹੜੇ ਤੁਹਾਨੂੰ ਦਿਖਾਵਾਂਗੇ, ਚੰਗਾ ਦੁੱਧ ਤਿਆਰ ਆ ਜਿਨ੍ਹਾਂ ਦੇ ਕੋਲ। ਜਿਹੜੇ ਵੀ ਸ਼ੌਕੀਨ ਹੈ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦੇ, ਤੇ ਸੂਈਆਂ ਸਵਾਈਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਇਹ ਗੱਭਣ ਕੋਈ ਨਹੀਂ ਹੈ ਇਹਨਾਂ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵਧੀਆ ਜੀ ਵੀਰ ਜੀ।
ਵਧੀਆ ਚਾਹੀਦਾ ਵੀਰ ਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਜੀ ਸਾਡਾ ਸੋਨੂੰ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ, ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਤੇ ਫੋਨ ਨੰਬਰ ਹੈਗਾ ਵਾ ਨੜਿਨਵੇਂ ਇੱਕ ਉਣੰਜਾ ਚੁਤਾਲੀ ਨੌ ਸੌ ਦਸ।
ਹਾਂਜੀ, ਠੀਕ ਆ,
ਦੂਜਾ ਨੰਬਰ ਹੈਗਾ ਨੜਿਨਵੇਂ ਇੱਕ ਉਣੰਜਾ ਚੁਤਾਲੀ ਅੱਠ ਚੌਂਹਠ।
ਠੀਕ ਆ। ਤੇ ਅਜਨਾਲੇ ਤੋਂ ਜਿਹੜਾ ਭਿੰਡੀਆਂ ਵਾਲਾ ਰੋਡ ਆ, ਰੋਡ ਦੇ ਉੱਪਰ ਹੀ ਆਪਣਾ ਪਿੰਡ ਹੈ ਨਾ?
ਹਾਂਜੀ ਹਾਂਜੀ, ਰੋਡ ਦੇ ਉੱਪਰ ਹੀ ਆ, ਬਸ ਉੱਥੇ ਗੇਟ ਬਣਿਆ, ਨਾਲ ਹੀ ਪਿੰਡ ਹੈ ਇੱਕ ਕਿਲੋਮੀਟਰ ਤੇ ਜਾਫਰਕੋਟ।
ਠੀਕ ਠੀਕ ਆ।
ਹਾਂਜੀ
ਤੇ ਮਾਲ ਫਿਰ ਸਾਰਾ ਉੱਧਰੋਂ ਹੀ ਲਿਆਈਦਾ ਵਾ?
ਹਾਂਜੀ, ਮਾਲ ਸਾਰਾ ਹਰਿਆਣੇ ਤੋਂ ਲਈਦਾ ਜੀ।
ਠੀਕ ਆ। ਤੇ ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਹਾਂ, ਝੋਟੀਆਂ ਕੰਮ ਕਰਦਿਆਂ ਨੂੰ ਤਾਂ ਵੀਰ ਜੀ ਬਹੁਤ ਟਾਈਮ ਹੋ ਗਿਆ ਵਾ, ਤੇ ਪਰ ਇਹ ਆ ਵੀ ਹੁਣ ਆਹ ਮੁੰਡਾ ਕਹਿੰਦਾ ਵੀਡੀਓ ਲਾਈਏ, ਮੈਂ ਵੀ ਪਵਾ ਦਿੰਦੇ, ਚਲੋ ਕੋਈ ਗੱਲ ਨਹੀਂ, ਇੱਕ ਸ਼ੌਂਕ ਹੀ ਆ ਬਸ।
ਅੱਛਾ ਅੱਛਾ, ਠੀਕ ਠੀਕ ਆ।
ਹਾਂ, ਬਾਕੀ ਭੈਣ ਭਰਾ ਚਲੋ ਇੱਜ਼ਤ ਬਖਸ਼ਣ ਤੇ ਹਾਂ ਚੱਲਦਾ ਰਹੇਗਾ।
ਤੇ ਕਿੰਨੀਆਂ ਅੱਜ? ਤਿੰਨ? ਅੱਛਾ, ਤੇ ਫਿਰ ਚੱਲਦਾ ਰਹੂਗਾ ਗਾਂਹ, ਵੀਡੀਓ ਪੈਂਦੀਆਂ ਰਹੂਗੀਆਂ ਇਹੋ ਜਿਹੀਆਂ।
ਹਾਂ, ਰੋਜ਼ਾਨਾ ਪਾਇਆ ਕਰਾਂਗੇ ਜੀ ਵੀਡੀਓ।
ਠੀਕ ਠੀਕ ਹੈ।
ਹਾਂ,
ਤੇ ਅੱਜ ਤਿੰਨ ਮੌਕੇ ਤੇ?
ਇਹ ਝੋਟੀਆਂ ਤਾਂ ਆਪਣੇ ਕੋਲ ਹੈਗੀਆਂ ਸੀ ਜੀ ਛੇ, ਤੇ ਤਿੰਨ ਹੋ ਗਈਆਂ ਵਿਕਰੀ।
ਅੱਛਾ ਅੱਛਾ, ਤਿੰਨ ਵੇਗੀਆਂ ਵਾ।
ਹਾਂਜੀ, ਤੇ ਤਿੰਨ ਹੁਣ ਕੋਲ ਆ ਤੇ ਚਾਰ ਝੋਟੀਆਂ ਆਈ ਜਾ ਰਹੀਆਂ ਆਪਣੇ ਕੋਲ।
ਅੱਛਾ, ਝੋਟੀਆਂ ਚਾਰ ਹਲੇ ਆਉਣ ਵੀ ਦਈਆਂ ਵਾ।
ਆਉਣ ਡਈਆਂ ਆਉਣ ਡਈਆਂ, ਘੰਟੇ ਕੁ ਤੱਕ ਪਹੁੰਚ ਜਾਣਗੀਆਂ ਜੀ।
ਅੱਛਾ, ਘੰਟੇ ਤੱਕ ਪਹੁੰਚ ਜੂਗੀਆਂ।
ਜੀ ਚੰਗੀਆਂ ਜੀ, ਆਪਣੇ ਤੋਂ ਵੀਹ ਤੋਂ ਪਲੱਸ ਹੀ ਜਾਊ, ਥੱਲੇ ਕੋਈ ਨਹੀਂ ਗੀ।
ਉਹ ਵੀ ਸਾਰੀਆਂ ਚੰਗੇ ਦੁੱਧ ਵਾਲੀਆਂ ਹੀ ਆ ਉਧ? ਅੱਛਾ
ਹਾਂ, ਮੰਨ ਲਓ ਵੀ ਬਾਰਾਂ ਤੋਂ ਲੈ ਕੇ ਚੌਦਾਂ, ਪੰਦਰਾਂ, ਵੀਹ ਤੱਕ ਜਾ ਕੇ ਆਉਂਦੀ ਆਉਂਦੀ ਹੈ।
ਅੱਛਾ ਅੱਛਾ, ਬਾਰਾਂ ਤੋਂ ਪੰਦਰਾਂ, ਵੀਹ, ਬਾਈ ਇੱਥੋਂ ਤੱਕ ਜਿਹੜੀਆਂ ਝੋਟੀਆਂ ਮਿਲ ਜੂਗੀਆਂ, ਤੇ ਸਾਰੀਆਂ ਚੰਗੀਆਂ ਉੱਧਰ ਦੀਆਂ ਝੋਟੀਆਂ ਹਨਾ।
ਹਾਂ, ਇੱਥੋਂ ਤੱਕ। ਹਾਂਜੀ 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 ਹਾਂਜੀ, ਸਭ ਚੰਗੀਆਂ ਝੋਟੀਆਂ ਜੀ, ਬਾਕੀ ਵੇਖ ਸਕਦੇ ਭਰਾ ਸਾਰੇ।
ਠੀਕ ਹੈ, ਮਤਲਬ ਕਿ ਕੋਈ ਵੀਰ ਪੈਸੇ ਖਰਚਣ ਵਾਲਾ ਹੋਵੇ ਤੇ ਝੋਟੀ ਜਿਹੋ ਜਿਹੀ ਕਹੂਗਾ ਤੁਸੀਂ ਲੈ ਦੋਗੇ?
ਹਾਂਜੀ, ਜਿਹੋ ਜੀ ਕਹੇਗਾ ਉਹੋ ਜੀ ਮਿਲੇਗੀ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ,
ਬਾਕੀ ਇਹ ਆ ਕਿ ਤਿੰਨ ਹੋਣੇ ਆ ਮੌਕੇ ਤੇ, ਤੇ ਚਾਰ ਝੋਟੀਆਂ ਜਿਹੜੀਆਂ ਹਲੇ ਆਉਣ ਦੀਆਂ ਵਾ, ਉਹਨਾਂ ਚੋਂ ਵੀ ਕੋਈ ਵੀਰ ਪੁੱਛ ਲੇ, ਉਹਨਾਂ ਦੀ ਕੋਈ ਵੀਡੀਓ ਮੰਗਾ ਲੇ। ਬਾਕੀ ਪੂਰੀ ਕਮਾਲ ਦੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਪਿੱਠ ਪੁੜੇ ਵਾਲੀ ਆ ਜਿਹੜੀ। ਆਜੋ ਲੈ ਆਇਓ ਜੀ। ਬਾਕੀ ਜਿਹੜੇ ਵੀਰਾਂ ਨੇ ਸਾਂਭ ਕੀਤੀ ਹੁੰਦੀ ਆ ਤੇ ਉਹ ਫਿਰ ਮੁੱਲ ਵੀ ਜਿਹੜਾ ਉਹਨਾਂ ਦਾ ਪੈਂਦਾ ਆ। ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ।
ਹਾਂ, ਦੇਖ ਸਕਦੇ ਜੀ, ਚੰਗੇ ਸੋਹਣੇ ਹਵਾਨੇ ਦੀ ਮਾਲਕ ਆ ਜਿਹੜੀ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਭਾਈ ਅੱਜ ਨਾ ਤਿੰਨ ਦਿਨ ਹੋ ਗਏ ਜੀ।
ਅੱਛਾ, ਤਿੰਨ ਦਿਨ ਹੋ ਗਏ।
ਤੇ ਹਾਂ, ਮਗਰ ਇਹਦੇ ਕੱਟਾ ਜੀ।
ਤੇ ਮਗਰ ਕੀ ਜੇ?
ਆ ਆ ਬੱਚਾ ਨਾੜੂ ਨਾਲ ਆ ਬੱਚਾ।
ਅੱਛਾ, ਆਹ ਵਾਲਾ ਕੱਟਾ ਤਾਜ਼ਾ ਨਾੜੂ ਨਾਲ ਆ ਜਿਹੜਾ।
ਹੂੰ ਤੇ ਇਹ ਝੋਟੀ ਜਿਹੜੀ ਆ ਵੀਹ ਤੋਂ ਪਲੱਸ ਜਾਵੇਗੀ। ਅੱਜ ਵੀ ਪੰਦਰਾਂ ਕਿਲੋ ਬੌਲੀ ਤੇ ਸਟਾਰਟਿੰਗ ਆ ਝੋਟੀ।
ਅੱਛਾ ਅੱਛਾ, ਮੌਕੇ ਤੇ ਜਿਹੜਾ ਪੰਦਰਾਂ ਲੀਟਰ ਬੋਲਾ ਹੀ ਤਿਆਰ ਹੈ ਇੱਕ ਹਿਸਾਬ ਦਾ।
ਹਾਂ, ਹਾਂਜੀ ਹਾਂਜੀ, ਬੋਲੇ ਚ ਬੋਲੇ ਚ ਵੇਖੋ ਕਿਹੋ ਜਿਹਾ ਜੁਗਾੜ ਲੱਗਾ ਝੋਟੀ।
ਠੀਕ ਹੈ। ਬਾਕੀ ਥੱਲਿਆਂ ਬੜੀ ਸਫਾਈ ਚ ਆ ਜਿਹੜੀ, ਤੇ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ।
ਹਾਂਜੀ, ਛੇ ਦੰਦ ਝੋਟੀ ਆ ਜੀ।
ਅਜੇ ਮੂੰਹ ਛੇ ਦੰਦ ਆ। ਬਾਕੀ ਹਵਾਨਾ ਆਪਾਂ ਦੇਖ ਸਕਦੇ ਪੂਰਾ ਭਰਿਆ ਵਾ।
ਚੜਾਈ ਚੜਾਈ ਵੇਖੋ ਜੀ, ਚੜਾਈ ਵੇਖੋ।
ਹਾਂ, ਦੇਖ ਸਕਦੇ ਪੂਰੀ ਬਾਂਹ ਜਿੰਨੀ ਚੜਾਈ ਆ ਇਹਦੀ। ਤੇ ਕੋਈ ਥਣਾ 'ਚ ਨਹੀਂ, ਕੋਈ ਵੀ ਮੱਝ ਥਣਾ 'ਚ ਨਹੀਂ ਆ ਜਿਹੜੀ। ਤੇ ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਤੇ ਪਛਾਣ ਵੀ ਚੰਗਾ।
ਇਹ ਜੀ ਬੋਲੇ ਚ ਬਿਲਕੁਲ ਖਾਲੀ ਆ, ਇੱਕ ਮਿੰਟ ਦਾ ਵੀ ਇਹਨੂੰ ਟਾਈਮ ਨਹੀਂ ਹੈਗਾ ਝੋਟੀ ਨੂੰ।
ਠੀਕ ਆ ਜੀ।
ਹਾਂਜੀ
ਤੇ ਹੁਣ ਮੌਕੇ ਤੇ ਪੰਦਰਾਂ ਲੀਟਰ ਜਿਹੜਾ ਤਿਆਰ ਆ, ਤੇ ਵੀਹ ਦੇ ਲਾਗੇ ਜਿਹੜਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਪੰਦਰਾਂ ਲੀਟਰ ਤਿਆਰ ਆ, ਵੀਹ ਪਲੱਸ ਜਾਵੇਗੀ ਜੀ। ਮੁੱਲ ਭਾਜੀ ਇਹੋ ਜਿਹੀਆਂ ਦਾ ਤਾਂ ਲੋਕ ਬਹੁਤ ਕਰੀ ਜਾਂਦੇ ਬਾਹਰ, ਤੇ ਆਪਾਂ ਜਾਇਜ਼ ਰੇਟ ਆ ਜੀ, ਇੱਕ ਪਚਾਸੀ ਦੇ ਦਾਂਗੇ।
ਅੱਛਾ, ਠੀਕ ਆ। ਅੱਛਾ, ਇੱਕ ਪਚਾਸੀ ਦੀ ਦੇ ਦੋਗੇ।
ਹਾਂਜੀ, ਚਲ ਛੋਟ ਛੱਪਾ ਮਾਨਤਾ ਨਹੀਂ ਹੋਵੇਗਾ।
ਬਾਕੀ ਛੋਟ ਛਾਟ ਥੋੜੀ ਬਹੁਤੀ ਮੌਕੇ ਤੇ ਕਰ ਦਿਓ। ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਆਪਾਂ ਮਤਲਬ ਇਹੋ ਜਿਹੀ ਝੋਟੀ ਜਿਹੜੀ ਆ ਤੁਹਾਨੂੰ ਪਤਾ ਵੀ ਢਾਈ ਤੱਕ ਵੀ ਵਿਕਦੀ ਆ।
ਹਾਂਜੀ ਹਾਂਜੀ, ਬਾਕੀ ਪਹਿਲੀ ਵੀਡੀਓ ਵਾ, ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਬਾਕੀ ਮਾਨਤਾਨ ਤੇ ਮੌਕੇ ਤੇ ਹੋ ਜਾਊਗਾ।
ਹਾਂ, ਪਹਿਲੀ ਵੀਡੀਓ। ਵਿਖਾ ਲਓ,
ਹਾਂ, ਦੇਖ ਸਕਦੇ ਚੰਗੀ ਸੋਹਣੀ ਝੋਟੀ ਤਿਆਰ ਹੋਈ ਆ ਜਿਹੜੀ ਥੱਲੇ, ਤੇ ਚੰਗੇ ਪਿੱਠ ਪੁੜੇ ਦੀ ਮਾਲਕ ਆ। ਇਹੋ ਜਿਹੀਆਂ ਝੋਟੀਆਂ ਜਿਹੜੀਆਂ ਵਾ ਘੱਟ ਦੇਖਣ ਨੂੰ ਮਿਲਦੀਆਂ ਜਿਹੜੀਆਂ।
ਖੋਲ ਬਾਈ,
ਤੇ ਹੁਣ ਜਿਹੜੀ ਆ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਣੀ ਆ, ਇਹ ਵੀ ਦੋ ਮੱਝਾਂ ਵਰਗੀ ਇਕੱਲੀ ਆ ਜਿਹੜੀ, ਚੰਗੀ ਰੀਝ ਨਾਲ ਸਾਂਭੀ ਆ।
ਸਾਈਡ ਤੇ ਕਰੋ।
ਤੋਰ ਦੋ ਇਹਨਾਂ ਵੀ ਇੱਕ ਵਾਰੀ। ਬਿਲਕੁਲ ਛੋਟਾ ਸਿੰਗ ਆ ਤੇ ਕੱਦ ਕਾਠ ਜਿਹੜਾ ਪੂਰਾ ਹੈਵੀ ਆ ਜਿਹੜਾ, ਪੂਰੇ ਫੁੱਲ ਕੱਦ ਕਾਠ ਤੇ ਆ ਜਿਹੜੀਆਂ ਤਿੰਨੇ ਝੋਟੀਆਂ। ਇਹ ਥੋੜੀ ਨਿੱਗਰ ਹਵਾਨੇ ਦੀ ਆ, ਦੁੱਧ ਇਹਦੇ ਕੋਲ ਵੀ ਚੰਗਾ ਤਿਆਰ ਹੈ। ਲੈ ਜਾ ਜੀ, ਚਿਹਰਾ ਦੇਖ ਸਕਦੇ ਇਹਦਾ ਵੀ, ਬਿਲਕੁਲ ਛੋਟਾ ਸਿੰਗ। ਤੇ ਇਹਨਾਂ ਵਿੱਚ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਅੱਜ ਪੰਜ ਦਿਨ ਹੋ ਗਏ ਜੀ।
ਇਹਨੂੰ ਪੰਜ ਦਿਨ ਹੋ ਗਏ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਦੁੱਧ ਇਸ ਵਕਤ ਚੌਦਾਂ ਲੀਟਰ ਤਿਆਰ ਹੈ ਜੀ।
ਤਿਆਰ ਬਿਲਕੁਲ ਚੌਦਾਂ ਲੀਟਰ।
ਹਾਂ, ਬਿਲਕੁਲ ਤਿਆਰ ਚੌਦਾਂ ਲੀਟਰ, ਭਾਵੇਂ ਕੋਈ ਤੋਲ ਲਵੇ ਤੇ ਭਾਵੇਂ ਕੋਈ।
ਤੇ ਇਹ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਵੀਰੇ ਦੁੱਧ ਸੋਲਾਂ ਲੀਟਰ ਦੇ ਦੇ।
ਅੱਛਾ, ਸੋਲਾਂ ਲੀਟਰ ਕਰ ਜਾਊਗੀ।
ਹਾਂਜੀ, ਆਰਾਮ ਨਾਲ ਦੇ ਦੇ।
ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਕੱਟਾ ਜੀ,
ਇਹਦੇ ਮਗਰ ਕੱਟਾ। ਇਹਦਾ ਕੱਟਾ ਕਿਹੜਾ ਜੇ?
ਇਹਦਾ ਕੱਟਾ ਆ ਦੇ, ਆ ਵੇਖੋ ਬਿਲਕੁਲ ਪੂਰਾ।
ਆਹ ਕੱਟਾ ਜੇ ਇਹਦਾ, ਤਾਜ਼ੇ ਹੀ ਆ ਬੱਚੇ ਸਾਰੇ ਬਿਲਕੁਲ।
ਆ
ਹਾਂ, ਦੇਖ ਸਕਦੇ ਜੇ।
ਬਾਕੀ ਬੱਚਿਆਂ ਦੀ ਵੀ ਹਾਈਟ ਲੈਂਥ ਚੰਗੀ ਆ।
ਬਰੀਡ ਵਾਲੀਆਂ ਜੀ ਝੋਟੀਆਂ,
ਹਾਂਜੀ, ਤੇ ਇਹਦਾ ਫਿਰ ਇਹਦਾ ਮੁੱਲ ਕਿੰਨਾ ਜੇ?
ਪਿਓਰ ਨਸਲ ਬਰੀਡ ਹੈ ਜੀ। ਠੰਡੀ ਠੰਡੀ ਬੜੀ ਹੈ, ਜਿਵੇਂ ਮਰਜ਼ੀ ਵੇਖੋ।
ਨਾ ਦੇ ਸਕਦੇ, ਠੰਡੀ ਧੀਰੀ ਪੂਰੀ ਆ ਜਿਸ ਤਰ੍ਹਾਂ ਮਰਜ਼ੀ। ਤੇ ਇਹਦਾ ਮੁੱਲ ਕਿੰਨਾ ਫਿਰ?
ਵੀਰ ਜੀ ਤੁਹਾਨੂੰ ਅੱਗੇ ਵੀ ਦੱਸਿਆ ਵੀ ਆਪਾਂ ਬਿਲਕੁਲ ਜਾਇਜ਼ ਰੇਟ ਕਰਨੇ ਆ।
ਅੱਛਾ,
ਵੇਚਣ ਦੀ ਝੋਟੀ ਜਿੰਨੇ ਦੀ ਮਰਜ਼ੀ, ਜੋ ਮਰਜ਼ੀ ਮੰਗੀ ਜਾਓ।
ਹਾਂਜੀ,
ਹਾਂਜੀ, ਇੱਕ ਬਤਾਲੀ ਦੀ ਦੇ ਦਾਂ
ਅੱਛਾ, ਇੱਕ ਲੱਖ ਤੇ ਬਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾੜ ਮੌਕੇ ਤੇ ਮਾਨਤਾਨ ਕਰ ਦੋਗੇ, ਹਨਾ?
ਜੀ ਸਰ। ਛੋੜ ਛੱਪਾ ਚਲੋ ਮਾਨ
ਤੇ ਬਾਕੀ ਆ ਚਿਹਰੇ ਤੋਂ ਵੀ ਦੇਖ ਸਕਦੇ, ਕਾਫੀ ਖੂਬਸੂਰਤ ਸ਼ਾਂਤ ਜੀ ਝੋਟੀ ਆ ਜਿਹੜੀ ਪੂਰੀ, ਕੋਈ ਕਾਹਲੀ ਨਹੀਂ ਪੈਂਦੀ, ਕੋਈ ਡਰਦੀ ਨਹੀਂ ਆ, ਤੇ ਸੋਹਣੀ ਸੁਨੱਖੀ ਝੋਟੀ ਆ।
ਦੂਜਾ ਸੂਆ ਕੱਟੀ।
ਥਣ ਵੀ ਦੇਖ ਸਕਦੇ ਇਹਦੇ ਤੇ, ਮਿਲਕ ਵੀ ਚੰਗੀ ਲੱਗੀ ਇਹਦੀ। ਤੇ ਹੁਣ ਇੱਕ ਐਂਡ ਤੇ ਝੋਟੀ ਹੋਰ ਤੁਹਾਨੂੰ ਦਿਖਾਉਣੀ ਆ।
ਖੋਲੋ ਜੀ।
ਇਹਦਾ ਵੀ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਸੋਹਣੀ ਝੋਟੀ ਆ, ਬੇਲ ਵੀ ਪੂਰੀ ਆ ਤੇ ਕੱਦ ਵਜਨ ਵੀ ਪੂਰਾ। ਬਾਕੀ ਥੱਲੇ ਬੜੀ ਸਫਾਈ ਜੇ ਇਹ ਵੀ। ਆ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ, ਇਹਦਾ ਵੀ ਫਿਕਸ ਜਿਹਾ ਹਵਾਨਾ ਵਾ ਜਿਹੜਾ। ਤੇ ਇਹਨਾਂ ਵਿੱਚ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਤਿੰਨ ਦਿਨ ਹੋ ਗਏ ਜੀ।
ਅੱਛਾ, ਇਹਨਾਂ ਤਿੰਨ ਦਿਨ ਹੋਏ ਸੂਈ ਨੂੰ।
ਹਾਂਜੀ, ਤਾਜ਼ੀਆਂ, ਬਿਲਕੁਲ ਤਾਜ਼ੀਆਂ ਹੀ ਲਈਦੀਆਂ ਜੀ।
ਠੀਕ ਆ।
ਹਾਂਜੀ, ਦੂਜਾ ਸੂਆ ਝੋਟੀ ਹੈ ਜੀ ਇਹ ਵੀ।
ਅੱਛਾ, ਇਹਦਾ ਦੂਸਰਾ ਸੂਆ ਆ, ਲਗਭਗ ਸਾਰੀਆਂ ਦੂਸਰੇ ਸੂਏ ਹੀ ਆ ਹਨਾ।
ਜੀ ਸਰ। ਦੂਜਾ ਸੂਆ ਹੀ ਹੈ ਜੀ, ਤੀਜੇ ਵਾਲੀ ਮੈਂ ਨਹੀਂ ਕੋਈ ਲਈਦੀ, ਵਾ ਕੱਟੀਆਂ ਵੇਖ ਕੇ ਲੈਣੀਆਂ, ਦੂਜਾ ਸੂਆ ਹੀ ਜੀ।
ਠੀਕ ਹੈ, ਠੀਕ ਆ, ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹ ਤੋਂ ਦੁੱਧ ਵੀਰ ਜੀ ਅੱਜ ਹੈਗਾ ਜੋ ਤੇਰਾਂ ਲੀਟਰ।
ਤੇਰਾਂ ਲੀਟਰ ਤਿਆਰ ਆ ਜਿਹੜਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਦੁੱਧ ਵੀ ਸੋਲਾਂ ਸਤਾਰਾਂ ਕਿਲੋ ਦੇ ਦੇਗੀ ਜੀ।
ਠੀਕ ਆ।
ਹਾਂ, ਕਿਉਂ ਗਰਮੀ ਗੁਰਮੀ ਬੜੀ ਪੈਣ ਡਈ ਆ।
ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੀ ਕੱਟਾ ਹੀ ਹੈ।
ਅੱਛਾ, ਕੱਟੇ ਹੀ ਆ ਸਾਰੀਆਂ ਮਗਰ ਹੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਇਹ ਵੀਰ ਜੀ ਇੱਕ ਸੈਂਤੀ ਦੀ ਦੇ ਦਾਂਗੇ।
ਅੱਛਾ, ਇਹ ਇੱਕ ਸੈਂਤੀ ਹਜ਼ਾਰ, ਇੱਕ ਲੱਖ ਤੇ ਸੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਕੀਤਾ ਜੀ।
ਠੀਕ ਠੀਕ ਆ, ਠੀਕ।
ਹਾਂ
ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਛੋਟ ਛਾੜ ਮੌਕੇ ਦੇ ਮਾਨ ਤਾਨ ਜਿਹੜਾ ਹੋ ਜਾਊਗਾ।
ਹਾਂ, ਚਲੋ ਵੀਰ ਫੋਨ ਲਾਵੇ ਤੇ ਮਾਨ ਤਾਨ ਕਰਾਂਗੇ, ਕੋਈ ਗੱਲ ਨਹੀਂ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਵੀਰ ਜੀ ਇੱਕ ਗਾਈ ਹੈਗੀ ਆਪਣੇ ਕੋਲ।
ਅੱਛਾ, ਗਾਈ ਵੀ ਹੈਗੀ ਇੱਕ।
ਹਾਂਜੀ, ਹੋਰ ਇਹ ਆ ਵੀ ਵੀਰਾਂ ਨੂੰ ਬੇਨਤੀ ਹੈ ਵੀ ਚਲੋ ਪਹਿਲੀ ਵਾਰ ਵੀਡੀਓ ਪਾਈ ਆ, ਚੰਗਾ ਪਿਆਰ ਕਰਨ ਤੇ ਕੋਈ ਗੱਲ ਨਹੀਂ ਜੀ।
ਬਾਕੀ ਇਹ ਆ ਕਿ ਹਾਂਜੀ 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 ਹਾਂਜੀ, ਠੀਕ ਹੈ,
ਵੀਡੀਓ ਰੋਜ਼ ਰੋਜ਼ਾਨਾ ਆਵੇਗੀ, ਮਾਲ ਆਉਂਦਾ ਜਾਂਦਾ ਰਹਿੰਦਾ ਆਪਣੇ ਕੋਲ ਬਹੁਤ।
ਠੀਕ ਆ।
ਹਾਂ
ਤੇ ਇਹ ਆ ਕਿ ਸਾਰੀਆਂ ਸੂਈਆਂ ਵਾ, ਤੁਹਾਡੇ ਘਰੋਂ ਹੀ ਚਵਾਈ ਕਰਕੇ ਤਸੱਲੀ ਕਰਕੇ ਹਨਾ ਵੇਚ ਚਾਕ ਕੇ ਖੜਨਾ ਨਾ।
ਹਾਂਜੀ, ਚਵਾਈ ਕਰਕੇ ਆਪਦੀ ਤਸੱਲੀ ਕਰਕੇ ਖੜੇ ਕੋਈ ਵੀ, ਹਾਂ ਵੇਖ ਕੇ ਖੜਨ ਜੋ ਵੀ ਹੈ ਜੀ।
ਠੀਕ ਆ, ਚਲੋ ਫਿਰ ਗਾਂ ਵੀ ਦਿਖਾ ਦਈਏ। ਇੱਕ ਆਹ ਗਾਂ ਤੁਹਾਨੂੰ ਦਿਖਾਉਣੀ ਆ। ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ ਉਤਰਾ। ਦੱਸ ਦਈਏ ਵੀਰ ਜੀ ਇਹਦੇ ਬਾਰੇ ਵੀ।
ਇਹ ਵੀਰ ਜੀ ਇਹਦਾ ਬੱਚਾ ਗਿਆ ਮਰ ਗਰਮੀ ਕਰਕੇ, ਪਿਓਰ ਹੀ ਗਾਂ ਤੇ ਪਿਓਰ ਹੀ ਮਗਰ ਵੱਛੀ ਸੀ ਬਹੁਤ, ਉਹਨੂੰ ਬੁਖਾਰ ਹੋ ਗਿਆ, ਹੋ ਗਿਆ ਮਰ।
ਅੱਛਾ ਅੱਛਾ
ਇਹਨੂੰ ਸੂਈ ਨੂੰ ਅੱਜ ਤੋਂ ਪੰਦਰਾਂ ਚੌਦਾਂ ਦਿਨ ਹੋ ਗਏ, ਤੇਈ ਕੁ ਲੀਟਰ ਦੁੱਧ ਹੋਏਗਾ ਇਹਦੇ ਥੱਲੇ।
ਅੱਛਾ ਅੱਛਾ, ਮੌਕੇ ਤੇ ਤਿਆਰ ਹੈ ਜਿਹੜਾ, ਤੇਈ ਲੀਟਰ ਜਿਹੜਾ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਖੋਲ੍ਹਦੀ ਆ ਫਿਰ ਤੋਰਦੀ ਉਹਨੂੰ।
ਖੋਲ ਦੇ।
ਬਾਕੀ ਪੂਰੇ ਹੈਵੀ ਸਟਰਕਚਰ ਵਾਲੀ ਆ ਜਿਹੜੀ ਇਹ ਵੀ। ਤੇਈ ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਅੱਜ ਲੈ ਆਓ ਜੀ।
ਤੇ ਚੱਲ ਇੱਥੇ ਬੰਨ ਲਾ, ਇੱਥੇ ਬੰਨ ਲਾ।
ਬਾਕੀ ਆ ਘਰ ਵੀ ਵੀਰ ਜੀ ਹੁਣਾਂ ਨੇ ਝੋਟੀਆਂ ਚੰਗੀਆਂ ਸੋਹਣੀਆਂ ਰੱਖੀਆਂ ਵਾ। ਇੱਕ ਮੀਨੀ ਬੂਰੀ ਵੀ ਨੀਲੀ ਰਾਵੀ ਵੀਰ ਜੀ ਹੁਣਾਂ ਨੇ ਰੱਖੀ।
ਇਹ ਝੋਟੀ ਨੇ ਵੀਰ ਜੀ ਚੌਵੀ ਲੀਟਰ ਦੁੱਧ ਦਿੱਤਾ ਹੈ।
ਅੱਛਾ, ਆਹ ਵਾਲੀ ਝੋਟੀ ਨੇ।
ਹਾਂਜੀ, ਇਹ ਸਿਰਫ ਆਪਾਂ ਘਰੇ ਰੱਖੀ।
ਠੀਕ ਆ। ਇਹ
ਅੱਜ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ, ਦਸ ਕਿਲੋ ਦੁੱਧ ਅੱਜ ਵੀ ਤਿਆਰ ਹੈ ਇਹਦੇ ਕੋਲ।
ਅੱਛਾ ਅੱਛਾ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਤੇ ਦਸ ਕਿਲੋ ਦੁੱਧ ਜਿਹੜਾ ਅਜੇ ਵੀ ਕਹਿੰਦੇ ਕਿ ਹੈਗਾ ਇਹਦੇ ਕੋਲ।
ਹਾਂਜੀ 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 ਹਾਂ
ਠੀਕ ਹੈ, ਮਤਲਬ ਘਰੇ ਵੀ ਚੰਗੇ ਸੋਹਣੇ ਪਸ਼ੂ ਰੱਖੇ ਹੈਗੇ ਸ਼ੌਂਕ ਦੇ ਨਾਲ। ਤੇ ਇਹਦਾ ਫਿਰ ਮੁੱਲ ਗਾਂ ਦਾ ਕੀ ਜੇ?
ਵੀਰ ਜੀ, ਬਿਲਕੁਲ ਜਾਇਜ਼ ਮੁੱਲ ਹੈ ਇਹਦਾ।
ਅੱਛਾ,
ਲੋਕੀ ਤਾਂ ਮਾੜੀਆਂ ਮਾੜੀਆਂ ਵੇਚੀ ਫਿਰਦੇ ਬਹੁਤ ਰੁਪਈਆਂ ਦੀਆਂ, ਆਪਾਂ ਪਚਵੰਜਾ ਹਜ਼ਾਰ ਦੀ ਗਾਈ ਦੇ ਦਾਂਗੇ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ ਤੇ ਦੁੱਧ ਤੇਈ ਲੀਟਰ ਘਰੋਂ ਚਵਾ ਦੋਗੇ।
ਹਾਂ, ਬਿਲਕੁਲ ਜਾਇਜ਼ ਰੇਟ ਹੈ, ਤੇਈ ਲੀਟਰ ਚਵਾ ਕੇ ਦਾਂਗੇ।
ਠੀਕ ਆ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ,
ਬਾਕੀ ਇਹਦੇ ਥਣ ਵੀ ਇੱਕ ਵਾਰੀ ਵੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਸਾਈਜ਼ ਦੇ ਥਣ ਜਿਹੜਾ ਲੱਗਾ ਵਾ।
ਬਿਲਕੁਲ ਠੰਡੀ ਹੈ ਜੀ।
ਬਾਕੀ ਕੋਈ ਵੀਰ ਇੱਥੋਂ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਤਸੱਲੀ ਕਰਕੇ। ਸਾਰੀਆਂ ਸੂਈਆਂ ਸਵਾਈਆਂ ਆਪਣੀਆਂ, ਦੋ ਟਾਈਮ ਚਲੋ, ਤਿੰਨ ਟਾਈਮ ਚਲੋ।